And if you mix pink and blue up top, you get purple. And that's about it. If you stand here and just keep mixing or do lots and lots of small dips, you walk out with a brown can like a white man. Easy?
ਨਹੀਂ।
ਹੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਸਟਾਰਟ ਕਰਦੇ ਹਾਂ ਜੀ ਤੇ ਅੱਜ ਅਸੀਂ ਚੱਲੇ ਸੀ Ballarat। ਇਹ ਸਾਡੇ ਤੋਂ ਡੇਢ ਘੰਟਾ ਦੂਰ ਆ ਤੇ ਉੱਥੇ ਪੁਰਾਣੇ ਟਾਈਮ ਵਿੱਚ ਉੱਥੇ ਕਰਦੇ ਗੋਲਡ ਮਾਈਨਿੰਗ, ਉਹ ਤੁਹਾਨੂੰ ਦਿਖਾਵਾਂਗੇ। ਤੇ ਇੱਕੋ ਸ਼ਹਿਰ ਬਹੁਤ ਪੁਰਾਣਾ ਉਹਨਾਂ ਨੇ ਬਣਾ ਕੇ ਰੱਖਿਆ ਹਜੇ ਵੀ। ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਉੱਥੋਂ ਦਾ ਅੱਜ ਟੂਰ ਕਰਾਉਂਦੇ ਹਾਂ। ਤੇ ਇਹਦੇ ਵਿੱਚ ਨਾ ਅਠਾਰਾਂ ਸੌ ਇਕਵੰਜਾ ਦੇ ਵਿੱਚ ਗੋਲਡ ਲੱਭਿਆ ਸੀ ਇਹਨਾਂ ਨੇ, ਗੋਰਿਆਂ ਨੇ। ਤੇ ਫਿਰ ਉੱਨੀ ਸੌ ਸੱਤਰ ਦੇ ਵਿੱਚ ਇਹਨਾਂ ਨੇ ਅਫੀਸ਼ੀਅਲੀ ਓਪਨ ਕਰਤਾ ਸੀਗਾ ਵੀ ਇੱਥੇ ਟੂਰਿਸਟ ਆ ਸਕਦੇ ਆ, ਜਿਵੇਂ ਆਪਾਂ ਘੁੰਮਣ ਜਾ ਸਕਦੇ ਆ। ਉੱਨੀ ਸੌ ਸੱਤਰ ਵਿੱਚ ਇਹਨਾਂ ਨੇ ਓਪਨਿੰਗ ਕਰਤੀ ਸੀਗੀ ਇਹਦੀ। ਉਦੋਂ ਤੇ ਕਾਫੀ ਲੋਕ, ਘੱਟੋ ਘੱਟ ਦੋ ਤੋਂ ਤਿੰਨ ਮਿਲੀਅਨ ਲੋਕ ਇੱਥੇ ਜਾ ਚੁੱਕੇ ਆ। ਤੇ ਮੈਨੂੰ ਆਏ ਨੂੰ ਇੱਥੇ ਕਾਫੀ ਟਾਈਮ ਹੋ ਗਿਆ ਵਾ, ਦਸ ਸਾਲ ਹੋ ਗਏ ਇੱਥੇ, ਬਟ ਮੈਂ ਪਹਿਲੀ ਵਾਰ ਜਾ ਰਿਹਾ ਇੱਥੇ। ਪਤਾ ਹੀ ਨਾ, ਅੱਜ ਵੀ ਉੱਦੇ ਉੱਥੇ ਗੋਲਡ ਲੱਭਦੇ ਨੇ, ਜੇ ਕਿਸੇ ਨੂੰ ਮਿਲ ਜੇ ਤੁਸੀਂ ਟਰਾਈ ਕਰ ਸਕਦੇ ਹੋ। ਤੇ ਕੰਮਕਾਰ ਵੀ ਉੱਦਾਂ ਹੀ ਅਠਾਰਾਂ ਸੌ ਇਕਵੰਜਾ ਵਾਲਾ ਹੀ, ਉੱਦਾਂ ਹੀ ਉੱਥੇ ਹੱਥ ਨਾਲ ਕੰਮ ਕਰਦੇ ਨੇ, ਉਹਦੇ ਘੋੜੇ ਵਗੈਰਾ ਚੱਲਦੇ ਨੇ। ਉਹ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਬਣੇ ਰਹੋ ਵਲੌਗ ਦੇ ਵਿੱਚ। ਹਾਂਜੀ, ਕਾਰ ਇਹ ਲਾਤੀ ਸੀ ਪਾਰਕਿੰਗ ਦੇ ਵਿੱਚ ਤੇ ਹੁਣ ਅਸੀਂ ਚੱਲੇ ਸੀ ਅੰਦਰ। ਤੇ ਅਸੀਂ ਇਕੱਲੇ ਨਹੀਂ ਗਏ ਸੀਗੇ, ਸਾਡੇ ਨਾਲ ਤਿੰਨ ਫੈਮਿਲੀ ਹੋਰ ਸੀਗੀਆਂ ਤੇ ਉਹਨਾਂ ਵਿੱਚੋਂ ਇੱਕ ਫੈਮਿਲੀ ਅਸੀਂ ਕੈਨੇਡਾ ਤੋਂ, ਤਾਂ ਉਹਨਾਂ ਨੂੰ ਆਏ ਇੱਥੇ ਇੱਕ ਦੋ ਹਫ਼ਤੇ ਹੋਏ ਸੀਗੇ ਤੇ ਅਸੀਂ ਸੋਚਿਆ ਵੀ ਸਾਰੇ ਚਲੋ ਘੁੰਮ ਕੇ ਆਉਂਦੇ ਹਾਂ, ਅਸੀਂ ਵੀ ਕਦੇ ਇੱਥੇ ਆਏ ਨਹੀਂ ਸੀਗੇ। ਇਹ ਇੱਥੋਂ ਦੀ ਐਂਟਰੈਂਸ ਆ, ਇਹ ਉੱਨੀ ਸੌ ਸੱਤਰ ਦੇ ਵਿੱਚ ਓਪਨ ਹੋਇਆ ਸੀਗਾ ਟੂਰਿਸਟ ਦੇ ਲਈ ਤੇ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਹਾਂ। ਅੰਦਰ ਵੜਦੇ ਸਾਰ ਹੀ ਨਾ ਫਿਰ ਲਾਈਨ 'ਚ ਲੱਗੇ ਸੀਗੇ ਕਿਉਂਕਿ ਭੀੜ ਬਹੁਤ ਜ਼ਿਆਦਾ ਸੀਗੀ। ਸਾਡੇ ਲੌਂਗ ਵੀਕਐਂਡ ਸੀ ਨਾ, ਤਾਂ ਕਰਕੇ ਲੋਕੀ ਬਹੁਤ ਆਏ ਹੋਏ ਸੀ।
ਅਸੀਂ ਘਰੋਂ ਨਾ ਜੀਵਨ ਦਾ ਸਟ੍ਰੋਲਰ ਨਹੀਂ ਲੈ ਕੇ ਆਏ ਸੀਗੇ ਤੇ ਇੱਥੇ ਸਟ੍ਰੋਲਰ ਦਿੰਦੇ ਪਏ ਸੀ ਰੈਂਟ 'ਤੇ। ਅਸੀਂ ਫਿਰ ਦਸ ਡਾਲਰ ਦਿੱਤੇ ਤੇ ਸਾਨੂੰ ਬਹੁਤ ਈਜ਼ੀਲੀ ਹੋਇਆ ਵੀ ਜੀਵਨ ਨੂੰ ਕੈਰੀ ਕਰਨਾ ਥਰੂ ਆਊਟ ਦਾ ਡੇ। ਇਹ ਜਿਹੜਾ ਇੱਕ ਸਬਰਬ ਆ ਨਾ, ਇਹਨਾਂ ਤੀਹ ਹਜ਼ਾਰ ਸਕੁਏਅਰ ਫੁੱਟ ਵਿੱਚ ਇਹਨਾਂ ਨੇ ਇੱਕ ਏਰੀਆ ਬਣਾਇਆ ਹੋਇਆ ਵਾ ਤੇ ਉਹਦੇ ਵਿੱਚ ਸਾਰਾ ਜਿਵੇਂ ਹੱਟ ਵਗੈਰਾ ਪੁਰਾਣੇ ਸਟਾਈਲ ਦੀਆਂ ਨੇ, ਜਿਵੇਂ ਆਹ ਸੰਦੂਕ ਹੋ ਗਿਆ, ਉੱਪਰ ਛੱਤ ਵੇਖੋ ਕਿਵੇਂ ਪੁਰਾਣੇ ਟਾਈਮ ਦੀ ਆ, ਬੈੱਡ ਵਗੈਰਾ ਬਿਨਾਂ ਕਿਸੇ ਬਿਜਲੀ ਤੋਂ, ਨਾ ਕੋਈ ਫਰਿੱਜ ਹੈ ਨਾ ਉਸ ਟਾਈਮ ਨਾ ਹੁੰਦੀ ਸੀਗੀ। ਜਿਹੜਾ ਬੇਘਰ ਦਿਖਿਆ ਸੀਗਾ, ਇਹ ਪੂਰਾ ਲੱਕੜ ਦਾ ਸੀਗਾ ਤੇ ਜਿਹੜਾ ਇਹ ਹੁਣ ਦੇਖਣ ਲੱਗੇ ਆਪਾਂ, ਇਹ 'ਚ ਉੱਪਰ ਪਰਦੇ ਲਾਏ ਹੋਏ ਆ ਤੇ ਸਾਈਡ 'ਤੇ ਥੋੜ੍ਹਾ ਜਿਹਾ ਡਿਫਰੈਂਟ ਆ ਜਿਵੇਂ ਲੁੱਕ ਦੀ ਉਹ ਦੂਜੇ ਘਰ ਨਾਲੋਂ। ਤੇ ਸਾਰੇ ਹੀ ਘਰ ਬਹੁਤ ਯੂਨੀਕ ਤਰ੍ਹਾਂ ਦੇ ਸੀਗੇ, ਮੈਂ ਪੰਜ ਛੇ ਦੇਖੇ ਸੀਗੇ, ਤੁਹਾਨੂੰ ਹੋਰ ਵੀ ਦਿਖਾਉਣਾ ਅੱਗੇ ਜਾ ਕੇ ਮੈਂ। ਜਿਹੜਾ ਮੈਂ ਤੁਹਾਨੂੰ ਅਗਲਾ ਘਰ ਦਿਖਾਉਣ ਲੱਗਿਆ ਵਾਂ, ਉਹ ਸਾਰਾ ਹੀ ਪਰਦਿਆਂ ਦਾ ਵਾ, ਜਿਵੇਂ ਕਿ ਕੱਪੜਾ ਲਾਇਆ ਹੋਇਆ ਉਹਦੇ ਉੱਤੇ। ਸਿਰਫ ਅੰਦਰ ਸੇ ਲੱਕੜ ਦੀ ਸਪੋਰਟ ਆ ਥੋੜ੍ਹੀ ਜਿਹੀ, ਬਾਕੀ ਸਾਈਡ ਸਾਰਾ ਕੱਪੜਾ ਹੀ ਆ, ਤੰਬੂ ਜਿਹਾ ਬਣਾਇਆ ਹੋਇਆ ਵਾ। ਇਹਨੂੰ ਦੇਖ ਕੇ ਮੈਨੂੰ ਫੀਲ ਹੋਇਆ ਜਿਵੇਂ ਆਪਣੇ ਪੁਰਾਣੇ ਟਾਈਮ 'ਚ ਆਪਣੇ ਗੁਰਸਿੱਖ ਰਹਿੰਦੇ ਹੋਣਗੇ ਜਾਂ ਮੁਸਲਮਾਨ ਰਹਿੰਦੇ ਹੋਣਗੇ ਇੱਦਾਂ ਦੇ ਤੰਬੂ ਦੇ ਵਿੱਚ। ਇਹ ਵਾਲੇ ਘਰ ਦੇ ਵਿੱਚ ਲੱਕੜ ਦਾ ਵੇਖੋ ਬਿਲਕੁਲ ਇਸਤੇਮਾਲ ਨਹੀਂ ਹੋਇਆ ਹੈਗਾ, ਸਿਰਫ ਸਪੋਰਟ ਹੀ ਦਿੱਤੀ ਆ। ਬਾਕੀ ਥੱਲੇ ਸਿਰਫ ਦਰੀਆਂ ਵਿਛਾਈਆਂ ਹੋਈਆਂ, ਉੱਪਰ ਗੱਦਾ ਵਿਛਾਇਆ ਹੋਇਆ ਵਾ। ਸਿੰਪਲ ਜਿਹਾ ਘਰ ਆ ਇਹ। ਜਿਹੜਾ ਤੋਂ ਅਗਲਾ ਘਰ ਆ, ਉਹਦੀ ਵੀ ਲੁੱਕ ਸੇਮ ਹੀ ਆ, ਜਿਵੇਂ ਆ ਲੱਕੜ ਦੀ ਬਾਹਰ ਸਪੋਰਟ ਲਾਈ ਹੋਈ ਆ ਤੇ ਛੱਤ ਨੂੰ ਸਾਈਡ 'ਤੇ ਪਰਦੇ ਨੇ ਤੇ ਅੰਦਰ ਮੰਜੇ ਡਾਏ ਹੋਏ ਆ ਬਸ ਇਹਦੇ ਵਿੱਚ, ਤੇ ਨਾਲ ਆਪਣਾ ਕਹੀ ਆ ਤੇ ਨਾਲ ਜਿਵੇਂ ਕੰਮ ਕੁਮ ਕਰਨ ਨੂੰ ਸਾਰਾ ਸਮਾਨ ਅੰਦਰ ਹੀ ਰੱਖਿਆ ਹੋਇਆ ਇਹਨਾਂ ਨੇ, ਲੋਕੀ ਫਿਰ ਉੱਠ ਕੇ ਨਾਲ ਨਾਲ ਕੰਮ ਕਰਨਗੇ। ਆਹ ਆਪਣੀ ਜੀਵਨ ਬੈਠੀ ਹੋਈ ਆ, ਜਿਵੇਂ ਨਜ਼ਾਰੇ ਲੈਂਦੀ ਸੀ, ਬਿਲਕੁਲ ਤੰਗ ਨਹੀਂ ਕੀਤਾ ਇਹਨੇ। ਤੇ ਅਗਾਂਹ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਆ ਘੋੜਿਆਂ ਦੇ ਪਿੱਛੇ ਪਾ ਕੇ ਨਾ ਗੱਡੇ ਜਿਹੇ, ਇਹਦੇ ਉੱਪਰ ਸਮਾਨ ਰੱਖ ਕੇ ਲੈ ਕੇ ਜਾਂਦੇ ਹੋਣਗੇ। ਬਹੁਤ ਜ਼ਿਆਦਾ ਸਟਰੋਂਗ ਸੀ ਲੱਕੜਾਂ ਤੇ ਜਿਹੜੇ ਟਾਇਰ ਸੀਗੇ ਉਹਨਾਂ ਉੱਪਰ ਇਹਨੇ ਲੋਹਾ ਲਾਇਆ ਹੋਇਆ ਸੀਗਾ ਵੀ ਟੁੱਟਣ ਨਾ ਟਾਇਰ। ਉਹ ਜਿੰਨੇ ਵੀ ਆਪਾਂ ਘਰ ਦੇਖੇ ਨਾ, ਉਹਨਾਂ ਦੀ ਲੁੱਕ ਬਾਹਰੋਂ ਇੱਦਾਂ ਦੀ ਸੀਗੀ। ਤੇ ਨਾਲ ਇੱਕ ਸ਼ੋਪ ਆ ਇੱਥੇ। ਇਹ ਸ਼ੋਪ ਦੇ ਅੰਦਰ ਜਿਵੇਂ ਮੀਟ ਵਗੈਰਾ ਜਾਂ ਕੋਈ ਖਾਣ ਪੀਣ ਨੂੰ ਸਮਾਨ ਮਿਲਦਾ ਹੋਣਾ ਉਸ ਟਾਈਮ ਦੇ ਵਿੱਚ। ਤੇ ਇਹ ਜਿਹੜੀ ਸ਼ੋਪ ਆ ਨਾ ਜਾਂ ਸਾਰਾ ਏਰੀਆ ਉਸ ਟਾਈਮ ਇੱਥੇ ਚਿੰਕੇ ਰਹਿੰਦੇ ਸੀਗੇ ਕਰਕੇ ਨਾ ਸਾਰੀ ਬਿਲਡਿੰਗਾਂ ਦੇ ਬਾਹਰ ਆ ਨਾ ਲੈਂਗੁਏਜ ਚਿੰਕਿਆਂ ਵਾਲੀ ਆ। ਤੇ ਆਹ ਉੱਥੇ ਰਿਵਰ ਸੀਗੀ ਜਿਹਦੇ ਵਿੱਚ ਉਸ ਟਾਈਮ ਗੋਲਡ ਵਗੈਰਾ ਸੀਗਾ ਕਾਫੀ। ਹੁਣ ਬਹੁਤ ਘੱਟ ਅੱਗੇ ਹੈਗੇ ਨੂੰ ਰੇਅਰ ਮਿਲਦਾ ਵਾ, ਕਿਉਂਕਿ ਸਾਰਾ ਇਹਨਾਂ ਨੇ ਉਦੋਂ ਕੱਢ ਲਿਆ ਸੀਗਾ। ਇੱਥੇ ਆ ਕੇ ਸਾਨੂੰ ਇੱਦਾਂ ਲੱਗਦਾ ਸੀਗਾ ਵੀ ਜਿਵੇਂ ਅਸੀਂ ਨਾ ਪੁਰਾਣੇ ਟਾਈਮ 'ਚ ਆ ਗਏ ਹੋਵਾਂਗੇ ਤੇ ਸਾਰੀ ਲੁੱਕ ਪੁਰਾਣੇ ਟਾਈਮ ਦੀ ਆ, ਬਹੁਤ ਚੰਗਾ ਲੱਗ ਰਿਹਾ ਸਾਨੂੰ ਇੱਥੇ ਆ ਕੇ। ਆਹ ਦੇਖੋ ਜਿਵੇਂ ਇੱਥੇ ਆ ਟੈਂਪਲ ਵੀ ਚਾਈਨੀਜ਼ ਦਾ ਹੀ ਆ ਉਸ ਟਾਈਮ ਦਾ, ਕਿਉਂਕਿ ਇੱਥੇ ਰਹਿੰਦੇ ਲੋਕ ਚਾਈਨਾ ਵਾਲੇ ਸੀਗੇ ਤੇ ਆ ਲੋਕਾਂ ਨੇ ਇੱਥੇ ਆਪਣੀ ਵਿਸ਼ੇਸ ਲਾਈਆਂ ਸੀਗੀਆਂ ਲਿਖ ਲਿਖ ਕੇ। ਤੇ ਅੰਦਰੋਂ ਮੈਂ ਟੈਂਪਲ ਦੀ ਵੀਡੀਓ ਇਸ ਕਰਕੇ ਨਹੀਂ ਬਣਾਈ ਸੀਗੀ, ਅੰਦਰ ਨਾ ਪ੍ਰੇ ਕਰ ਰਹੇ ਸੀਗੇ ਚਾਈਨੀਜ਼, ਤਾਂ ਕਰਕੇ ਫਿਰ ਮੈਂ ਵੀਡੀਓ ਕਾਲ ਬਾਹਰੋਂ ਬਾਹਰ ਬਣਾਈ ਸੀਗੀ। ਤੇ ਫਿਰ ਅਸੀਂ ਆ ਗਏ ਸੀ ਮੇਨ ਪੁਆਇੰਟ 'ਤੇ, ਜਿੱਥੇ ਸਾਰੇ ਲੋਕੀ ਆਪਣਾ ਲੱਕ ਅਜ਼ਮਾ ਰਹੇ ਸੀਗੇ ਤੇ ਗੋਲਡ ਫਾਈਂਡ ਕਰ ਰਹੇ ਸੀਗੇ। ਮੈਂ ਵੀ ਟਰਾਈ ਕੀਤਾ ਪਰ ਮੈਨੂੰ ਮਿਲਿਆ ਨਹੀਂ।
ਜੀਵਨ ਵਾਸਤੇ ਟੋਏ। Thank you ਦੀਦੀ।
ਹੁਣ ਸਾਨੂੰ ਸਾਨੂੰ ਲੱਗ ਗਈ ਭੁੱਖ ਤੇ ਫੇਰ ਅਸੀਂ ਲੱਭਿਆ ਰੈਸਟੋਰੈਂਟ ਤੇ ਬਾਈ ਕਹਿੰਦਾ ਵੀ ਉੱਥੇ ਰੈਸਟੋਰੈਂਟ ਆ, ਵੀ ਉੱਧਰ ਚੱਲਦੇ ਹਾਂ, ਉੱਥੇ ਕੁਛ ਖਾਣ ਨੂੰ ਵੇਖਦੇ ਕੀ ਮਿਲਦਾ ਵਾ। ਫੇਰ ਅਸੀਂ ਸਾਰੇ ਲੱਗੇ ਲਾਈਨ ਦੇ ਵਿੱਚ ਤੇ ਇੱਥੇ ਅਸੀਂ ਬਰਗਰ ਵਗੈਰਾ ਕਰਾਏ, ਕਿਉਂਕਿ ਵੈਜ ਦੀ ਆਪਸ਼ਨ ਬਹੁਤ ਘੱਟ ਸੀਗੀ, ਬਾਕੀ ਸਾਰਾ ਗੋਰਿਆਂ ਦੇ ਖਾਣ ਵਾਲਾ ਸੀਗਾ। ਤੇ ਜਿਹੜੀ ਇਹਦੀ ਲੁੱਕ ਸੀਗੀ ਅੰਦਰੋਂ ਤੇ ਇਹਦੀ ਸੀਗੀ ਜਿਵੇਂ ਫੈਂਸੀ ਲੁੱਕ ਸੀਗੀ ਰੈਸਟੋਰੈਂਟ ਦੀ, ਪਰ ਬਾਹਰੋਂ ਜਿਵੇਂ ਓਲਡ ਸਟਾਈਲ ਸੀਗਾ। ਫਿਰ ਸਾਡੀਆਂ ਮੀਲਸ ਆ ਗਈ ਸੀਗੀਆਂ, ਬਰਗਰ ਇਹ ਲੈ ਚਲੇ ਸੀਗੇ ਤੇ ਪਹਿਲਾਂ ਕੌਫੀ ਤੇ ਚਿਪਸ ਵਗੈਰਾ ਸਾਡਾ ਦੂਜਾ ਬਾਈ ਲੈ ਕੇ ਸੀਗਾ। ਫਿਰ ਇੱਥੇ ਅਸੀਂ ਪੰਦਰਾਂ ਵੀਹ ਮਿੰਟ ਬਹਿ ਕੇ ਨਾਲੇ ਗੱਲਾਂ ਬਾਤਾਂ ਮਾਰੀਆਂ, ਨਾਲੇ ਥੋੜ੍ਹੀ ਬਹੁਤੀ ਰੈਸਟ ਕੀਤੀ। ਫਿਰ ਇੱਥੋਂ ਫਰੈਸ਼ ਹੋ ਕੇ ਫਿਰ ਅਸੀਂ ਗਾਂਹ ਦਾ ਸਫ਼ਰ ਸਟਾਰਟ ਕੀਤਾ। ਜਦੋਂ ਇੱਥੇ ਅਸੀਂ ਖਾ ਪੀ ਕੇ ਨਾ ਨੀਚੇ ਜਾ ਰਹੇ ਸੀ ਨਾ, ਤੇ ਉਹ ਘੋੜੇ ਉੱਪਰ ਇੱਕ ਨਾ ਜਵਾਕ ਬੈਠਾ ਸੀਗਾ ਤੇ ਉਹਦੇ ਮਾਂ ਪਿਓ ਨਾਲ ਗੱਲਾਂ ਕਰਨ ਲੱਗ ਪਏ ਆਪਸ ਦੇ ਵਿੱਚ ਤੇ ਉਹ ਜਵਾਕ ਨੀਚੇ ਡਿੱਗ ਪਿਆ ਤੇ ਜਵਾਕ ਦੇ ਕਾਫੀ ਸੱਟ ਲੱਗੀ ਉਹਦੇ। ਇਸ ਕਰਕੇ ਹਰ ਟਾਈਮ ਆਪਣੇ ਜਵਾਕਾਂ ਦਾ ਧਿਆਨ ਰੱਖੋ। ਤੇ ਉਹ ਜਵਾਕ ਦਾ ਬਚਾਅ ਹੋ ਗਿਆ ਸੀਗਾ, ਜ਼ਿਆਦਾ ਸੱਟ ਨਹੀਂ ਲੱਗੀ। ਤੇ ਇਹਦੇ ਬਾਅਦ 'ਚ ਅਸੀਂ ਜੀਵਨ ਹੋਰ ਇਹ ਧਿਆਨ ਨਾਲ ਰੱਖੀਏ ਵੀ ਕਿਤੇ ਸੱਟ ਨਾ ਲੱਗ ਜੇ।
So this time.
Excuse me.
Yeah.
Sorry. Can we just get you to step to the side a little bit?
And then, oh yeah, once they're dipping, we'll sort them up.
Yeah, sorry. Yeah.
And then into your water, and then you can hold it. And now I've got the option of pink or blue. If I go into the pink,
Wait, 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 wait.
don't worry if it doesn't work, you need to cool it down every time, and then it will change. Pink, yeah, hot then cold. And then mix the colours. If you mix yellow and blue now, you get green, good. And if you mix pink and blue up top, you get purple. And that's about it. If you stand here and just keep mixing, or do lots and lots of small dips, you walk out with a brown candle like a white man. Easy.
ਠੀਕ ਆ। No water. ਠੀਕ ਆ। ਹੁਣ ਪਿੰਕ ਆ ਜਾ ਫਿਰ ਬਾਹਰ।
ਪੁੱਠਾ ਕਰ ਲਓ ਵੀਰੇ, ਪੁੱਠਾ ਕਰ ਲਓ ਉਹਨਾਂ ਨੂੰ।
ਇਧਰੋਂ ਫੜ ਲਓ, ਇੱਥੋਂ ਫੜ ਲਓ।
ਹੂੰ ਹੂੰ
ਹੂੰ।
ਪੂਰਾ ਪੂਰਾ ਕਰ ਦਿਓ ਅੰਦਰ ਹੁਣ, ਪੂਰਾ ਜਾਂਦੇ ਅੰਦਰ ਪੂਰਾ।
ਨਾ ਨਾ, ਪੂਰਾ ਕਾਹਨੂੰ ਕਰਨਾ।
ਨਹੀਂ ਨਹੀਂ,
ਵਾਟਰ, ਪਾਣੀ। ਹੁਣ ਯੈਲੋ। ਕੋਈ ਨਹੀਂ, ਕੋਈ ਨਹੀਂ।
ਚਲਿਏ, ਚਲੋ ਜੀ, ਚਲੋ ਜੀ, ਮੋੜੋ ਗੱਡੀ ਮੋੜੋ।
ਹਾਂਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ, ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਔਨ ਕਰ ਲਿਓ, ਤੇ ਅੱਗੇ ਕੋਈ ਵੀ ਵੀਡੀਓ ਆਇਆ ਕਰੂਗੀ, ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਇਆ ਕਰੂਗੀ। ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। Bye bye, take care.